ਕੌਂਸਲ ਵਿਖੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨਵੇਂ ਸਾਲ ਨੂੰ ਲੈ ਕੇ, ਤੁਸੀਂ ਵੀ ਸਰ ਆਏ ਹੋ, ਕੀ ਕਹਿਣਾ ਚਾਹੋਗੇ?
ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਨਗਰ ਕੌਂਸਲ ਦੇ ਸਾਰੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਇੱਥੋਂ ਦੇ ਅਫਸਰ ਸਾਹਿਬਾਨਾਂ ਨੇ ਅੱਜ ਪਾਠ ਰਖਾਇਆ ਸੀ ਸੁਖਮਨੀ ਸਾਹਿਬ ਦਾ। ਉਹਦੇ 'ਚ ਮੈਂ ਨਤਮਸਤਕ ਹੋਣ ਦੇ ਵਾਸਤੇ ਆਇਆ। ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ, ਅਰਦਾਸ ਕਰਾਂਗਾ ਕਿ ਸੱਚੇ ਪਾਤਸ਼ਾਹ ਸਾਡੇ ਫਿਰੋਜ਼ਪੁਰ ਨੂੰ ਚਾਰ ਚੰਦ ਲਾਈਨ, ਫਿਰੋਜ਼ਪੁਰ ਜਿਹੜਾ ਪੰਜਾਬ ਦੇ ਵਿੱਚ ਨੰਬਰ 1 ਬਣ ਕੇ ਉੱਭਰੇ।
ਸਰ, ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਨੂੰ ਲੈ ਕੇ ਹੋਰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਨਵੇਂ ਸਾਲ ਦੀ ਮੈਂ ਦੱਸ ਰਿਹਾ ਤੁਹਾਨੂੰ, ਬਹੁਤ ਬਹੁਤ ਵਧਾਈ ਹੋਵੇ ਸਭ ਨੂੰ। ਨਵਾਂ ਸਾਲ ਸਭ ਦੇ ਵਾਸਤੇ ਦਿਨ ਦੁਗਣੇ ਰਾਤਾਂ ਚੌਗਣੀਆਂ ਹੋਣ ਉਹਨਾਂ ਦੇ ਵਾਸਤੇ। ਫਿਰੋਜ਼ਪੁਰ ਦਾ ਆਉਣ ਵਾਲਾ ਸਮਾਂ ਜਿਹੜਾ, ਆਉਣ ਵਾਲਾ ਭਵਿੱਖ ਹੈ, ਵਨ ਆਫ the best ਭਵਿੱਖ ਹੋਏਗਾ, ਕਿਉਂਕਿ 2027 ਦੇ ਵਿੱਚ, ਇਹ ਮੈਂ ਨਹੀਂ ਕਹਿੰਦਾ, ਪੰਜਾਬ ਦੇ ਲੋਕ ਕਹਿੰਦੇ ਨੇ, ਕਾਂਗਰਸ ਨੇ ਆ ਜਾਣਾ ਹੈ। ਜਿਹੜੇ ਕੰਮ ਇਹਨਾਂ ਤੋਂ ਨਹੀਂ ਹੋ ਪਏ, ਉਹ ਵੀ ਕੰਮ ਪੂਰੇ ਕਰਾਵਾਂਗੇ। ਜੋ ਫਿਰੋਜ਼ਪੁਰ ਤਰੱਕੀ ਦੀਆਂ ਲੀਹਾਂ ਤੇ ਸੀਗਾ, ਉਹਦੇ ਵਿੱਚ ਅੱਜ ਮੈਂ ਦੇਖ ਰਿਹਾ ਕਿ ਇੱਥੇ ਜਿਹੜੇ ਪਾਰਕ ਆ, ਉਹਦੇ 'ਚ LCDs ਬੰਦ ਹੋਈਆਂ ਹੋਈਆਂ ਨੇ, ਸੀਵਰੇਜ ਸਿਸਟਮ ਦਾ ਭੱਠਾ ਬੈਠਾ ਹੋਇਆ, ਸੜਕਾਂ ਦਾ ਭੱਠਾ ਬੈਠਾ ਹੋਇਆ। ਉਹ ਸਾਰੀਆਂ ਚੀਜ਼ਾਂ ਦਾ ਜਾਇਜ਼ਾ ਲੈ ਕੇ ਫਿਰੋਜ਼ਪੁਰ ਨੂੰ ਨੰਬਰ 1 ਬਣਾਵਾਂਗੇ। ਪੈਸੇ ਦੀ ਕੋਈ ਕਮੀ ਨਹੀਂ ਆਉਣ ਦਿਆਂਗੇ, ਮੇਰਾ ਤੁਹਾਡਾ ਵਾਅਦਾ ਹੈ। ਜਿਵੇਂ ਮੈਂ ਤੁਹਾਨੂੰ ਕਹਿ ਕੇ ਗਿਆ ਸੀ ਕਿ PGI ਲੈ ਕੇ ਆਵਾਂਗੇ, ਉਹਦੀ ਲੜਾਈ ਸਾਰੇ ਫਿਰੋਜ਼ਪੁਰ ਵਾਲਿਆਂ ਨੇ ਮਿਲ ਕੇ 2012 ਦੇ ਵਿੱਚ ਉਹ ਸੈਂਕਸ਼ਨ ਹੋਇਆ ਸੀ, ਹੁਣ ਉਹ ਤਿਆਰ ਹੋ ਰਿਹਾ 500 ਕਰੋੜ ਦੇ ਨਾਲ, ਉਹਨੇ ਮਾਰਚ ਦੇ ਵਿੱਚ ਸ਼ੁਰੂ ਹੋ ਜਾਣਾ ਹੈ। ਪਹਿਲੀ ਵਾਰ ਹੈ ਕਿ ਹਿੰਦੁਸਤਾਨ ਸਰਕਾਰ ਤੋਂ 500 ਕਰੋੜ ਰੁਪਏ ਦਾ ਜਿਹੜਾ ਇੱਥੇ ਹਸਪਤਾਲ ਬਣ ਰਿਹਾ, ਅਜੇ ਤੱਕ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ, ਅਜੇ ਤੱਕ ਬਣਿਆ ਨਹੀਂ ਸੀਗਾ। ਉਹਦੇ ਵਿੱਚ ਅਸੀਂ ਮੈਡੀਕਲ ਕਾਲਜ ਵੀ ਲੈ ਕੇ ਆਉਣਾ, ਨਰਸਿੰਗ ਸਕੂਲ ਵੀ ਲੈ ਕੇ ਆਉਣਾ। ਉਹਦੇ ਨਾਲ ਇੱਥੋਂ ਦੇ ਜਿਹੜੇ ਬੱਚੇ ਆ, ਉਹਨਾਂ ਦਾ ਫਾਇਦਾ ਹੋਏਗਾ। ਕੋਸ਼ਿਸ਼ ਕਰਾਂਗਾ, ਸੱਚੇ ਪਾਤਸ਼ਾਹ ਤਾਕਤ ਬਖਸ਼ਣਗੇ, ਉਹਦੇ 10% ਜਿਹੜੀਆਂ ਸੀਟਾਂ ਨੇ, ਉਹ ਫਿਰੋਜ਼ਪੁਰ ਦੇ ਵਸਨੀਕਾਂ ਦੇ ਵਾਸਤੇ ਰੱਖਾਂਗੇ, ਕਿਉਂਕਿ ਜਦੋਂ ਪਹਿਲਾਂ ਕੋਈ ਮਲਟੀਪਲ ਫ੍ਰੈਕਚਰ ਹੋ ਜਾਂਦਾ ਸੀ ਜਾਂ ਕੁਛ ਹੋ ਜਾਂਦਾ ਸੀ, ਇੱਥੋਂ ਦੇ ਲੋਕ ਜਿਹੜੇ ਉਹਨਾਂ ਨੂੰ ਲੁਧਿਆਣਾ, ਅੰਮ੍ਰਿਤਸਰ ਜਾਂ ਜਲੰਧਰ ਜਾਣਾ ਪੈਂਦਾ ਸੀ ਤੇ ਬੜਾ ਮੁਸ਼ਕਲ ਹੁੰਦਾ ਸੀ। ਹੁਣ ਜਿਹੜਾ ਹੈਗਾ ਇਲਾਜ ਵੀ 10 ਰੁਪਏ ਦੇ ਵਿੱਚ ਹੋਏਗਾ। ਇਹਦੇ ਨਾਲ ਨਾਲ ਹੀ ਇੱਕ ਅਸੀਂ ਯੂਨੀਵਰਸਿਟੀ ਲੈ ਕੇ ਆਏ ਸੀ, ਉਹ ਯੂਨੀਵਰਸਿਟੀ ਵੀ ਜਿਹੜੀ ਹੈਗੀ ਹੈ ਇਹਨਾਂ ਤੋਂ ਚੱਲ ਨਹੀਂ ਰਹੀ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਥੇ ਵੱਡਾ ਹਸਪਤਾਲ ਆ ਜੇ, ਜਿੱਥੇ ਯੂਨੀਵਰਸਿਟੀ ਆ ਜੇ, ਉਹ ਜਿਹੜਾ ਸੂਬਾ ਹੈ ਉਹ ਹਮੇਸ਼ਾ ਤਰੱਕੀ ਕਰਦਾ ਹੈ। ਉਹਦੇ ਨਾਲ ਨਾਲ ਇੱਕ UNO ਦਾ ਐਗਰੀਮੈਂਟ ਹੈ, ਜਿੱਥੇ ਵੱਡਾ ਹਸਪਤਾਲ ਹੋਵੇ, ਵੱਡਾ ਗੁਰਦੁਆਰਾ ਸਾਹਿਬ ਹੋਵੇ, ਉੱਥੇ ਤੁਹਾਡੇ ਤੇ ਬੰਬਾਰਮੈਂਟ ਨਹੀਂ ਹੋ ਸਕਦੀ, ਜਿਵੇਂ ਪਹਿਲਾਂ 65 ਤੇ 71 ਚ ਕਰ ਜਾਂਦੇ ਸੀ। ਪਿੱਛੇ ਜੇ ਵੀ ਤੁਸੀਂ ਦੇਖਿਆ ਹੋਇਆ, ਇਹ ਬੜੀ ਵੱਡੀ ਗੱਲ ਹੈ। ਇਸ ਸਾਰਾ ਕੁਝ ਫਿਰੋਜ਼ਪੁਰ ਦੇ ਲੋਕਾਂ ਦੀ ਦੇਣ ਹੈ। ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਫਿਰੋਜ਼ਪੁਰ ਨੂੰ ਅੱਗੇ ਲੈ ਕੇ ਚੱਲੀਏ।
ਪ੍ਰਧਾਨ ਜੀ, ਨਵੇਂ ਸਾਲ ਨੂੰ ਲੈ ਕੇ ਨਗਰ ਕੌਂਸਲ ਵਿਖੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਜੀ?
ਮੈਂ ਰਿੰਕੂ ਗਰੋਵਰ, ਪ੍ਰਧਾਨ ਨਗਰ ਕੌਂਸਲ, ਸਾਰੇ ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦਾ। ਅੱਜ ਨਗਰ ਕੌਂਸਲ ਫਿਰੋਜ਼ਪੁਰ ਵਿਖੇ ਸਾਰੇ ਫਿਰੋਜ਼ਪੁਰ ਦੀ ਚੜ੍ਹਦੀ ਕਲਾ ਵਾਸਤੇ, ਸਾਰੇ MC ਸਾਹਿਬਾਨ ਦੀ ਚੜ੍ਹਦੀ ਕਲਾ ਵਾਸਤੇ, ਸਾਰੇ ਨਗਰ ਕੌਂਸਲ ਦੇ ਸਟਾਫ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਵਾਸਤੇ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ। ਤੇ ਮੈਂ ਸਾਰੇ ਫਿਰੋਜ਼ਪੁਰ ਨਿਵਾਸੀਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦਾ ਵੀ ਨਗਰ ਕੌਂਸਲ ਦਾ ਸਾਫ਼ ਸਫਾਈ ਰੱਖਣ ਦੇ ਵਿੱਚ ਨਗਰ ਕੌਂਸਲ ਦਾ ਸਾਥ ਦਿਆ ਕਰੋ। ਨਗਰ ਕੌਂਸਲ ਦਾ ਸਟਾਫ ਆਪਣੇ ਕੰਮ ਦੇ ਵਿੱਚ ਬਿਲਕੁਲ ਵੀ ਕੁਤਾਹੀ ਨਹੀਂ ਵਰਤਦਾ। ਉਹ ਜੋ ਕਰ ਸਕਦਾ ਹੈ ਫਿਰੋਜ਼ਪੁਰ ਸ਼ਹਿਰ ਵਾਸਤੇ ਕਰਦਾ ਹੈ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਫਿਰ ਅਪੀਲ ਕਰਦਾ ਵੀ ਹਰ ਸ਼ਹਿਰ ਨਿਵਾਸੀ ਆਪਦੀ ਜ਼ਿੰਮੇਵਾਰੀ ਸਮਝੇ, ਤਾਂ ਕਿ ਆਪਾਂ ਜਿਹੜਾ ਆਪਣਾ ਸ਼ਹਿਰ ਹੈ ਉਹਨੂੰ ਸਾਫ਼ ਸੁਥਰਾ ਰੱਖ ਸਕੀਏ। ਮੈਂ ਇੱਕ ਵਾਰੀ ਫਿਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡੇ ਫਿਰੋਜ਼ਪੁਰ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਬਰਕਰਾਰ ਰਹੇ ਤੇ ਵਾਹਿਗੁਰੂ ਸਾਰੇ ਫਿਰੋਜ਼ਪੁਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ।